4 ਸਾਲ ਪਹਿਲਾਂ ਮੁਲਾਜ਼ਮਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਸੀ, ਮੁਲਾਜ਼ਮ ਬਹੁਤ ਵੱਡੇ ਰੂਪ ਸਰਕਾਰ ਦੇ ਨਾਲ ਆਏ ਸੀ, ਕਿਉਂ ਧਰਨੇ ਲਾਉਣੇ ਪੈ ਰਹੇ?
ਸਾਡੇ ਕੋਲ ਐਕਸਪੀਰੀਅੰਸ ਹੋ ਗਏ ਜੀ, ਸਾਡੇ ਪੜ੍ਹਾਏ ਹੋਏ ਬੱਚੇ ਸਾਡੇ ਤੋਂ ਵੱਧ ਸੈਲਰੀਆਂ ਲੈ ਰਹੇ ਨੇ ਜੀ, ਪਰ ਸਾਡਾ ਆਪਣਾ ਭਵਿੱਖ ਜੀ ਉੱਥੇ ਹੀ ਖੜਾ।
ਤਨਖਾਹ ਕਿੰਨੀ ਦੇ ਰਹੀ ਹੈ ਸਰਕਾਰ?
ਤਨਖਾਹ ਸਰ 15,000 ਰੁਪਏ ਦੇ ਰਹੀ ਹੈ ਜੀ। ਤੁਸੀਂ 500 ਸਰ, ਬੇਸਿਕ 35,400 ਜੀ, ਅਸੀਂ ਤਾਂ 500 ਰੁਪਏ ਦਿਹਾੜੀ ਤੇ ਕੰਮ ਕਰਦੇ ਹਾਂ ਜੀ, ਜੋ ਸਾਡੇ ਹਾਲਾਤ।
ਬੇਸਿਕ ਪੇ ਤੋਂ ਬਹੁਤ ਘੱਟ ਆ।
ਚੀਮਾ ਸਾਹਿਬ ਸਾਡੀ ਇੱਕ ਫਾਈਲ ਦੱਬੀ ਬੈਠੇ ਨੇ ਜੀ 2024 ਤੋਂ। ਦਲੀਲ ਕੋਈ ਵੀ ਨਹੀਂ ਸਰ, ਉਹ ਮੰਨਦੇ ਨੇ ਜੀ ਮੀਟਿੰਗ ਦੇ ਵਿੱਚ ਵੀ ਸਾਡੇ ਤੋਂ ਦੇਰੀ ਹੋਈ ਆ, ਅਸੀਂ ਇਹ ਗੱਲ ਮੰਨਦੇ ਹਾਂ, ਤੁਹਾਡਾ ਕੰਮ ਪਹਿਲਾਂ ਹੋ ਜਾਣਾ ਚਾਹੀਦਾ ਸੀ।
ਇਹ ਐਂ ਤਾਂ ਲੱਗਦਾ ਵੀ 27 ਤੱਕ ਲਮਕਾਉਣਗੇ, ਫਿਰ ਮੁਲਾਜ਼ਮਾਂ ਦੀਆਂ ਵੋਟਾਂ ਮੰਗਣਗੇ, ਫਿਰ ਕਹਿਣਗੇ ਵੀ ਵੋਟਾਂ ਪਾਓ ਤੇ ਫਿਰ ਆਪਾਂ ਤੁਹਾਨੂੰ ਪੱਕੇ ਕਰਾਂਗੇ।
ਪਾਉਣਗੇ ਜੀ, ਫਿਰ ਉਹ ਜ਼ਿੰਦਗੀ ਭਰ ਆਪ ਵੀ ਲਮਕਣਗੇ।
ਆਸ ਲੱਗਦੀ ਹੈ ਵੀ ਇਕੱਠੇ ਹੋ ਕੇ ਲੜਿਆ ਜਾ ਸਕਦਾ?
ਆਸ ਲੱਗਦੀ ਹੈ ਜੀ, ਪਰ ਇਹਨਾਂ ਨੇ ਲੜ ਨਹੀਂ ਦੇਣਾ।
53,000 ਨੌਕਰੀਆਂ ਦਿੱਤੀਆਂ, ਕਿੰਨੇ ਲੋਕ ਪੱਕੇ ਕਰਤੇ, ਮਹਿਕਮੇ ਵਿਚਾਲੇ ਜਿਹੜੇ ਜਿਹੜੇ ਵੱਡੇ ਬੋਰਡ ਨੇ, ਜਿੱਡੀ ਵੱਡੀ ਐਡ ਆਉਂਦੀ ਹੈ ਸਰਕਾਰ ਦੀ, ਉਦੋਂ ਤੁਹਾਡੀਆਂ ਮੰਗਾਂ ਕਿੱਥੇ ਨੇ?
ਪਰ ਸਾਨੂੰ ਸੜਕਾਂ ਤੇ ਰੋਲਣ ਦੀ ਕੀ ਲੋੜ ਹੈ ਜੀ? ਇਹ ਕਿਹੜੇ ਲੋਕ ਨੇ ਜਿਹੜੇ ਸੜਕਾਂ ਤੇ ਰੋਲ ਰਹੇ ਨੇ, ਅੱਜ ਧਰਨੇ ਲਾਈ ਬੈਠੇ ਨੇ? ਆ ਸਾਡਾ ਨਾਲ ਦਾ ਸਾਥੀ ਹੈ, ਇਹ ਵੀ ਐਮਟੈਕ ਆ, ਇਹ ਮੁੰਡਾ ਬੀਟੈਕ ਆ ਜੀ। ਅਸੀਂ ਪ੍ਰਿੰਸੀਪਲ ਲੈਵਲ ਦੀਆਂ ਤਾਂ ਜੀ ਕੁਆਲੀਫਿਕੇਸ਼ਨਾਂ ਲਈ ਫਿਰਦੇ ਆ ਜੀ। ਸਾਡੇ ਮਹਿਕਮੇ ਦੇ ਵਿੱਚ 1750 ਪੋਸਟਾਂ ਇਸ ਟਾਈਮ ਖਾਲੀ ਪਈਆਂ ਨੇ ਜੀ। ਅਸੀਂ ਬੱਚਿਆਂ ਨੂੰ ਤਾਂ ਪੈਰਾਂ ਤੇ ਖੜਾ ਕਰੀ ਜਾਂਦੇ ਜੀ, ਪਰ ਸਾਡੇ ਆਪਣੇ ਪੈਰ ਨਹੀਂ ਹੈਗੇ ਜੀ ਹੁਣ ਤੱਕ। ਮਤਲਬ ਸਾਡੇ ਤੋਂ ਹਰ ਤਰ੍ਹਾਂ ਦਾ ਇਹਨਾਂ ਨੇ ਕੰਮ ਲਿਆ ਜੀ, ਪਰ ਜਦੋਂ ਸਾਡੀਆਂ ਮੰਗਾਂ ਦੀ ਵਾਰੀ ਆਉਂਦੀ ਹੈ ਜੀ, ਸਾਡੇ ਲੱਤ ਮਾਰ ਕੇ ਭਜਾ ਦਿੰਦੇ ਨੇ।
ਸਵਾਗਤ ਹੈ ਦੋਸਤੋ, ਮੈਂ Mohan Singh Aulakh. ਪੰਜਾਬ ਦੇ ਵਿੱਚ ਬਦਲਾਅ ਦੀ ਸਰਕਾਰ ਆਉਂਦੀ ਹੈ, ਮੁਲਾਜ਼ਮ ਵੱਡੇ ਰੂਪ ਦੇ ਵਿੱਚ ਆਪ ਵਾਲਿਆਂ ਨੂੰ ਲਿਆਉਣ ਲਈ ਜ਼ੋਰ ਮਾਰਦੇ ਨੇ, ਪਰ ਅੱਜ ਉਹ ਮੁਲਾਜ਼ਮ ਉਹਨਾਂ ਲੋਕਾਂ ਤੋਂ ਬਹੁਤ ਦੁਖੀ ਨੇ ਜਿਹੜੇ ਲੋਕ ਅੱਜ ਸੱਤਾ 'ਚ ਬੈਠੇ ਨੇ, ਜਿਹੜੇ ਮਿਨਿਸਟਰੀਆਂ ਮਾਣ ਰਹੇ ਨੇ। ਉਹਨਾਂ 'ਚੋਂ Harpal Cheema ਵਿੱਤ ਮੰਤਰੀ, ਜਿਨ੍ਹਾਂ ਦੇ ਕੋਲ ਮੁਲਾਜ਼ਮਾਂ ਦੀ ਜਿਹੜੇ ਠੇਕਾ ਮੁਲਾਜ਼ਮ ਉਹਨਾਂ ਦੀ ਇੱਕ ਫਾਈਲ ਪਈ ਆ, ਉਹਦੀ ਵੀ ਗੱਲ ਆਉਂਦੀ ਹੈ ਕਿ ਉਹ ਪਾਸ ਹੀ ਨਹੀਂ ਕਰ ਰਹੇ, ਅਗਾਂਹ ਕੈਬਨਿਟ 'ਚ ਲਿਜਾ ਹੀ ਨਹੀਂ ਰਹੇ। ਇਸ ਤੋਂ ਬਿਨਾਂ ਮੁਲਾਜ਼ਮਾਂ ਦੀਆਂ ਹੋਰ ਬਹੁਤ ਸਾਰੀਆਂ ਮੰਗਾਂ ਜਿਨ੍ਹਾਂ ਦੀ ਗੱਲ ਕਰਦੇ ਰਹੇ ਆ, ਕਦੇ ਸੀਐਮ ਮਾਸਟਰ ਦਾ ਮੁੰਡਾ, ਔਰ ਅੱਜ ਮਾਸਟਰਾਂ ਦੇ ਉੱਤੇ ਜਿਵੇਂ ਕੁੱਟ ਪੈਂਦੀ ਆ ਸੜਕਾਂ ਤੇ, ਜਿਵੇਂ ਮਾਸਟਰ ਘੜੀਸੇ ਜਾਂਦੇ ਨੇ। ਬਹੁਤ ਵੱਡੇ ਸਵਾਲ ਸਰਕਾਰ ਤੇ 4, ਪੌਣੇ 4 ਸਾਲ ਦੇ ਵਿੱਚ ਖੜੇ ਹੋਏ ਨੇ। ਰਵਾਇਤੀ ਪਾਰਟੀਆਂ ਨੂੰ ਪਾਸੇ ਕਰਦੇ ਕਰਦੇ ਕਿਵੇਂ ਉਹ ਉਹਨਾਂ ਰਵਾਇਤਾਂ ਨੂੰ ਪੱਕਿਆਂ ਕੀਤਾ ਇਸ ਸਰਕਾਰ ਨੇ, ਇਹਨਾਂ ਗੱਲਾਂ ਤੋਂ ਸਾਹਮਣੇ ਆਉਂਦਾ। ਅੱਜ ਮੇਰੇ ਨਾਲ ਨੇ ਸਰਕਾਰੀ ਜਿਹੜੀ ਤਕਨੀਕੀ ਸਿੱਖਿਆ ਦੇਣ ਵਾਲੇ ਇੰਸਟ੍ਰਕਟਰ ਨੇ, ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ। ਕੀ ਮੰਗਾਂ ਨੇ, ਉਹ ਕਿਉਂ ਧਰਨੇ ਲਾ ਕੇ ਬੈਠ ਰਹੇ ਨੇ? ਮੇਰੇ ਨਾਲ ਨੇ ਸੇਵਾ ਸਿੰਘ ਜੀ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਰ ਤੁਹਾਡਾ।
ਮੇਰਾ ਪਹਿਲਾ ਸਵਾਲ ਜੀ, ਕੀ ਮੰਗਾਂ ਨੇ, ਕਿਉਂ ਧਰਨਾ ਲਾਉਣ ਦੀ ਲੋੜ ਪਈ? 4 ਸਾਲ ਪਹਿਲਾਂ ਮੁਲਾਜ਼ਮਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਸੀ, ਮੁਲਾਜ਼ਮ ਬਹੁਤ ਵੱਡੇ ਰੂਪ ਸਰਕਾਰ ਦੇ ਨਾਲ ਆਏ ਸੀ, ਕਿਉਂ ਧਰਨੇ ਲਾਉਣੇ ਪੈ ਰਹੇ?
ਸਰ, ਇਹ ਸਰਕਾਰ ਦੇ ਵਿੱਚ ਜੀ ਸਾਡਾ ਇੱਕ ਇੱਕ ਬੰਦੇ ਨੇ ਜੀ ਘਰ ਘਰ ਜਾ ਕੇ ਵੋਟਾਂ ਮੰਗੀਆਂ ਸੀ। ਅਸੀਂ ਸੋਚਿਆ ਸੀ ਵੀ ਕੋਈ ਬਦਲਾਅ ਆਊਗਾ ਜੀ, ਬਦਲਾਅ ਦੇ ਵਿੱਚ ਸਾਡਾ ਕੋਈ ਮਸਲੇ ਹੱਲ ਹੋਣਗੇ ਜੀ। ਅਸੀਂ ਸਰ ਬਹੁਤ ਲੰਮੇ ਸਮੇਂ ਤੋਂ, ਕੋਈ 16 ਸਾਲ ਤੋਂ, ਕੋਈ 10 ਸਾਲ ਤੋਂ, ਕੋਈ 15 ਸਾਲ ਤੋਂ, ਕੋਈ ਅੱਜ ਕੋਈ ਨਵੇਂ ਸਾਥੀ ਵੀ ਨੇ ਸਾਡੇ ਨਾਲ ਦੇ। ਅਸੀਂ 700 ਮੁਲਾਜ਼ਮਾਂ ਜੀ ਸੜਕਾਂ ਤੇ ਰੋਲੇ ਫਿਰਦੇ ਹਾਂ ਜੀ। ਸਾਡੇ ਪਰਿਵਾਰ ਇੰਨੀ ਠੰਡ ਦੇ ਵਿੱਚ ਅਸੀਂ ਰੋਲੇ ਫਿਰਦੇ ਹਾਂ ਜੀ। ਇਹ ਸਰਕਾਰ ਨੇ ਸਾਡੀ ਸਾਰ ਨਹੀਂ ਲਈ ਜੀ ਬਿਲਕੁਲ ਵੀ। ਇੱਥੋਂ ਤੱਕ ਅਸੀਂ ਮੁੱਖ ਮੰਤਰੀ ਦਫ਼ਤਰ ਤੇ 50-60 ਗੇੜੇ ਮਾਰਤੇ ਜੀ, ਜਿਹੜੇ ਕਹਿੰਦੇ ਸੀ ਅਸੀਂ ਆਮ ਲੋਕਾਂ ਦੇ ਮੁੱਖ ਮੰਤਰੀ ਹਾਂ ਜੀ। ਹਜੇ ਤੱਕ ਸਾਨੂੰ ਉਹਨਾਂ ਨੇ 1 ਮਿੰਟ ਦਾ ਵੀ ਸਮਾਂ ਨਹੀਂ ਮਿਲਣ ਦਿੱਤਾ ਜੀ 3.75 ਸਾਲਾਂ 'ਚ।
ਜਦੋਂ ਆਪਾਂ ਇਹ ਗੱਲ ਕਰਦੇ ਹਾਂ ਜੀ ਕਿ ਇਹ ਆਮ ਲੋਕਾਂ ਦੀ ਸਰਕਾਰ ਆ, 53,000 ਨੌਕਰੀਆਂ ਦਿੱਤੀਆਂ, ਕਿੰਨੇ ਲੋਕ ਪੱਕੇ ਕਰਤੇ, ਮਹਿਕਮੇ ਵਿਚਾਲੇ ਜਿਹੜੇ ਜਿਹੜੇ ਵੱਡੇ ਬੋਰਡ ਨੇ, ਜਿੱਡੀ ਵੱਡੀ ਐਡ ਆਉਂਦੀ ਆ ਸਰਕਾਰ ਦੀ, ਉਦੋਂ ਤੁਹਾਡੀਆਂ ਮੰਗਾਂ ਕਿੱਥੇ ਨੇ?
ਸਰ, ਜੇ 53,000 ਮੁਲਾਜ਼ਮ ਪੱਕੇ ਕਰੇ ਹੋਣ ਤਾਂ ਫਿਰ ਸਾਨੂੰ ਸੜਕਾਂ ਤੇ ਰੋਲਣ ਦੀ ਕੀ ਲੋੜ ਹੈ ਜੀ? ਇਹ ਕਿਹੜੇ ਲੋਕ ਨੇ ਜਿਹੜੇ ਸੜਕਾਂ ਤੇ ਰੋਲ ਰਹੇ ਨੇ ਅੱਜ, ਧਰਨੇ ਲਾਈ ਬੈਠੇ ਨੇ ਠੰਡ ਦੇ ਵਿੱਚ ਇੰਨੀ ਦੇ ਵਿੱਚ? ਉਹ ਇਹ ਕਿਹੜੇ ਲੋਕ ਨੇ ਜੀ? ਜਿਹੜਾ ਪੱਕੇ ਕੀਤੇ ਨੇ ਉਹ ਸਾਨੂੰ ਦੱਸ ਤਾਂ ਦੇਣ ਜੀ, ਕਿਹੜਾ ਪੱਕਾ ਕੀਤਾ ਇਹਨਾਂ ਨੇ ਮੁਲਾਜ਼ਮ ਜੀ।
ਜਦੋਂ ਆਪਾਂ ਇਹ ਗੱਲ ਕਰਦੇ ਹਾਂ ਵੀ ਕੋਈ ਕੁਆਲੀਫਿਕੇਸ਼ਨ ਦਾ ਕੋਈ ਰੌਲਾ ਹੋਊ, ਜਿਹੜੇ ਕ੍ਰਾਈਟੇਰੀਆ ਪੂਰਾ ਨਹੀਂ ਕਰਦੇ ਹੋਣਗੇ ਤਾਂ ਬਾਹਰ ਰਹਿ ਗਏ ਹੋਣ, ਇਹੋ ਜਿਹਾ ਕੋਈ ਗੱਲ ਤਾਂ ਨਹੀਂ ਹੈ?
ਬਿਲਕੁਲ ਸਰ, ਸਾਡੇ ਨਾਲ ਦੇ ਸਾਰੇ ਸਾਥੀ ਜੀ, ਜਿੰਨੇ ਅਸੀਂ 700 ਮੁਲਾਜ਼ਮ ਆ ਜੀ, ਕੋਈ ਐਮਟੈਕ ਆ ਜੀ, ਕੋਈ ਬੀਟੈਕ ਆ। ਸਾਡੀ IT ਦੇ ਵਿੱਚ ਇੱਕ ਪ੍ਰਿੰਸੀਪਲ ਲੱਗਣ ਲਈ ਐਮਟੈਕ ਹੋਣਾ ਚਾਹੀਦਾ ਜੀ। ਆ ਸਾਡਾ ਨਾਲ ਦਾ ਸਾਥੀ ਇਹ ਵੀ ਐਮਟੈਕ ਆ, ਇਹ ਮੁੰਡਾ ਬੀਟੈਕ ਆ ਜੀ। ਅਸੀਂ ਪ੍ਰਿੰਸੀਪਲ ਲੈਵਲ ਦੀਆਂ ਤਾਂ ਜੀ ਕੁਆਲੀਫਿਕੇਸ਼ਨਾਂ ਲਈ ਫਿਰਦੇ ਆ ਜੀ, ਸਾਡੇ ਕੋਲ ਐਕਸਪੀਰੀਅੰਸ ਹੋ ਗਏ ਜੀ, ਸਾਡੇ ਪੜ੍ਹਾਏ ਹੋਏ ਬੱਚੇ ਸਾਡੇ ਤੋਂ ਵੱਧ ਸੈਲਰੀਆਂ ਲੈ ਰਹੇ ਨੇ ਜੀ, ਪਰ ਸਾਡਾ ਆਪਣਾ ਭਵਿੱਖ ਜੀ ਉੱਥੇ ਹੀ ਖੜਾ ਸਾਡਾ।
ਤਨਖਾਹ ਕਿੰਨੀ ਦੇ ਰਹੀ ਹੈ ਸਰਕਾਰ ਤੁਹਾਨੂੰ?
ਤਨਖਾਹ ਸਰ 15,000 ਰੁਪਏ ਦੇ ਰਹੀ ਹੈ ਜੀ। ਤੁਸੀਂ 500 ਸਰ, ਬੇਸਿਕ 35,400 ਜੀ, ਅਸੀਂ ਤਾਂ 500 ਰੁਪਏ ਦਿਹਾੜੀ ਤੇ ਕੰਮ ਕਰਦੇ ਹਾਂ ਜੀ, ਜੋ ਸਾਡੇ ਹਾਲਾਤ ਨੇ ਜੀ।
ਇਹ ਤਾਂ ਬੇਸਿਕ ਪੇ ਤੋਂ ਬਹੁਤ ਘੱਟ ਆ।
ਕੰਮ ਅਸੀਂ ਸਰ 8 ਘੰਟੇ ਪੂਰਾ ਕਰਦੇ ਹਾਂ ਜੀ, ਰੈਗੂਲਰ ਇੰਸਟ੍ਰਕਟਰ ਤੋਂ ਵੱਧ ਕੰਮ ਕਰਦੇ ਹਾਂ ਜੀ।
ਚਾਰ ਮੱਝਾਂ ਰੱਖ ਲਏ ਬਾਈ, ਇਦੋਂ ਵੱਧ ਤਾਂ ਉਹ ਬਣਾ ਲੈਂਦਾ ਹੋਊ। ਸਰਕਾਰ ਕਿਉਂ ਇਦਾਂ ਅਣਗੌਲੇ ਕਰ ਰਹੀ ਹੈ?
ਸਰ, ਸਮਝ ਨਹੀਂ ਆ ਰਹੀ ਜੀ, ਇਹ ਆਮ ਲੋਕਾਂ ਦੀ ਜਿਹੜੀ ਕਹਿੰਦੇ ਆਮ ਲੋਕਾਂ ਦੀ ਸਰਕਾਰ ਆ ਜੀ, ਮੈਨੂੰ ਤਾਂ ਲੱਗ ਨਹੀਂ ਰਹੀ ਜੀ ਆਮ ਲੋਕ ਕਿੱਥੇ ਨੇ ਜੀ, ਇਹ ਤਾਂ ਬੀਬੀ ਹੈ ਜੀ।
ਤੁਹਾਡੀਆਂ ਮੰਗਾਂ ਕੀ ਨੇ?
ਸਰ, ਮੰਗਾਂ ਨੇ ਜੀ, ਸਾਡੇ ਮਹਿਕਮੇ ਦੇ ਵਿੱਚ 1750 ਪੋਸਟਾਂ ਇਸ ਟਾਈਮ ਖਾਲੀ ਪਈਆਂ ਨੇ ਜੀ।
ਖਾਲੀ ਪਈਆਂ ਨੇ।
ਖਾਲੀ ਪਈਆਂ ਨੇ ਜੀ। ਇਸ ਟਾਈਮ 375 ਰੈਗੂਲਰ ਇੰਸਟ੍ਰਕਟਰ ਕੰਮ ਕਰ ਰਹੀ, 700 ਬੰਦਾ ਅਸੀਂ ਕੰਮ ਕਰ ਰਹੇ ਹਾਂ ਜੀ। ਮੋਰ ਦੈਨ 70% ਗਿਣਤੀ ਸਾਡੀ ਹੈ ਜੀ। ਅਸੀਂ ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ ਜੀ, ਸਕਿੱਲ ਟ੍ਰੇਨਿੰਗ ਦੇ ਰਹੇ ਹਾਂ ਜੀ, ਤੇ ਸਰ ਸਾਡੀਆਂ ਮੰਗਾਂ ਵੱਲ ਧਿਆਨ ਹੀ ਨਹੀਂ ਦੇ ਰਹੀ ਜੀ ਸਰਕਾਰ ਬਿਲਕੁਲ ਵੀ।
ਜਦੋਂ ਦੁਨੀਆ 'ਚ ਪੂਰਾ ਇਹ ਰੌਲਾ ਜੀ ਕਿ ਹੁਣ ਤਕਨੀਕੀ ਸਿੱਖਿਆ ਦਾ ਯੁੱਗ ਆ, ਤਕਨੀਕੀ ਸਿੱਖਿਆ ਦੇਣ ਵਾਲੇ ਰੁਲ ਰਹੇ ਨੇ, ਉਦੋਂ ਭਾਰਤ ਜਾਂ ਪੰਜਾਬ ਕਿੱਧਰ ਜਾਊਗਾ?
ਬਿਲਕੁਲ ਸਰ, ਇਸ ਟਾਈਮ ਆਪਣਾ ਦੇਸ਼ ਆ ਜਿਹੜਾ, ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹ ਵੀ ਇੱਕ ਸਕਿੱਲ ਇੰਡੀਆ ਤੇ ਜ਼ੋਰ ਦੇ ਰਹੇ ਨੇ ਜੀ, ਵੀ ਸਕਿੱਲਡ ਵਰਕਰ ਪੈਦਾ ਹੋਣਾ ਚਾਹੀਦਾ ਇੰਡੀਆ ਦੇ ਵਿੱਚ। ਸਰ, ਸਕਿੱਲਡ ਵਰਕਰ ਨੂੰ ਪੈਦਾ ਕੌਣ ਕਰਦਾ ਜੀ? ਅਸੀਂ ਪੈਦਾ ਕਰਦੇ ਹਾਂ। ਜਿਹੜੇ ਸਕਿੱਲਡ ਵਰਕਰ ਪੈਦਾ ਕਰਦੇ ਨੇ, ਸਾਡੇ ਕੋਲੇ ਜੀ ਕੋਈ ਪਲੱਸ 2 ਪਾਸ ਬੱਚਾ ਆਉਂਦਾ, ਕੋਈ ਗ੍ਰੈਜੂਏਟ ਬੱਚਾ ਆਉਂਦਾ, ਅਸੀਂ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਹਾਂ ਜੀ, ਪੜ੍ਹੇ ਲਿਖੇ ਬੱਚਿਆਂ ਨੂੰ। ਸਾਡੀ ਟ੍ਰੇਨਿੰਗ ਦੇ ਨਾਲ ਸਰ ਡਬਲ ਫਾਇਦਾ ਹੋ ਰਿਹਾ ਸਰਕਾਰ ਨੂੰ। ਇੱਕ ਤਾਂ ਸਰ ਸਕਿੱਲਡ ਬੱਚਾ ਪੈਦਾ ਹੋ ਰਿਹਾ ਜੀ, ਸਕਿੱਲਡ ਕੰਮ ਆ। ਦੂਸਰਾ ਸਰ ਨਸ਼ਿਆਂ ਤੋਂ ਦੂਰ ਹੋ ਰਿਹਾ, ਕਿਉਂਕਿ ਜਦੋਂ ਸਾਡੇ ਕੋਲ ਟ੍ਰੇਨਿੰਗ ਲੈਂਦਾ ਜੀ, ਟੈਕਨੀਕਲ ਐਜੂਕੇਸ਼ਨ ਟ੍ਰੇਨਿੰਗ, ਅਸੀਂ ਇਸ ਤਰੀਕੇ ਟ੍ਰੇਨਿੰਗ ਦਿੰਦੇ ਵੀ ਬੱਚਾ ਆਪਣੇ ਪੈਰਾਂ ਤੇ ਆਪ ਖੜਾ ਹੋ ਜਾਵੇ ਜੀ। ਅਸੀਂ ਬੱਚਿਆਂ ਨੂੰ ਤਾਂ ਪੈਰਾਂ ਤੇ ਖੜਾ ਕਰੀ ਜਾਂਦੇ ਜੀ, ਪਰ ਸਾਡੇ ਆਪਣੇ ਪੈਰ ਨਹੀਂ ਹੈਗੇ ਜੀ ਹੁਣ ਤੱਕ। ਅਸੀਂ ਆਪਣਾ ਭਵਿੱਖ ਕਿੱਥੇ ਲੈ ਕੇ ਜਾਵਾਂਗੇ ਜੀ? ਸਾਡੇ ਪਰਿਵਾਰ ਰੋਲੇ ਪਏ ਨੇ ਜੀ, ਅਸੀਂ ਕਿਹਦੇ ਕੋਲ ਜਾਈਏ ਜੀ ਫਰਿਆਦ ਲੈ ਕੇ? ਸਾਡੀ ਕੋਈ ਫਰਿਆਦ ਸੁਣਨ ਨੂੰ ਰਾਜੀ ਨਹੀਂ ਹੈਗਾ ਜੀ।
ਜਦੋਂ ਚੋਣਾਂ ਤੋਂ ਪਹਿਲਾਂ ਸੀਐਮ ਸਾਹਿਬ ਜਾਂ ਹੋਰ ਜਿੰਨੇ ਲੋਕ ਸੀਗੇ, ਅੱਜ ਕੱਲ੍ਹ ਮਿਨਿਸਟਰੀਆਂ ਦੇ ਵਿੱਚ ਨੇ, ਚੀਮਾ ਸਾਹਿਬ, ਹਰਜੋਤ ਬੈਂਸ ਜੀ ਸਿੱਖਿਆ ਮੰਤਰੀ ਨੇ, ਜਿੰਨੇ ਲੋਕ ਇਹ ਸਾਰੇ ਉਹੀ ਨੇ ਜਿਹੜੇ ਮਤਲਬ ਆਮ ਘਰਾਂ ਦੀ ਗੱਲ ਕਰਦੇ ਸੀ, ਆਮ ਘਰਾਂ ਦੇ ਮੁੰਡਿਆਂ ਕੁੜੀਆਂ ਦੀ ਗੱਲ ਕਰਦੇ ਸੀ। ਹੁਣ ਕਿਉਂ ਚੇਤੇ ਕਿਉਂ ਨਹੀਂ ਆਉਂਦੇ ਆਮ ਘਰਾਂ ਦੇ ਮੁੰਡੇ ਕੁੜੀਆਂ?
ਬਿਲਕੁਲ ਸਰ, ਅਸੀਂ ਇਹ ਸਰਕਾਰ ਲਈ ਘਰ ਘਰ ਜਾ ਕੇ ਵੋਟਾਂ ਮੰਗੀਆਂ ਜੀ ਵੀ ਆਮ ਲੋਕ ਨੇ, ਸ਼ਾਇਦ ਸਾਡੀ ਸੁਣ ਲੈਣਗੇ ਜੀ। ਇਹਨਾਂ ਨਾਲ ਬਹੁਤ ਅਸੀਂ ਇੱਥੋਂ ਤੱਕ ਵੀ ਡੋਰ ਟੂ ਡੋਰ ਕੰਪੇਨਿੰਗ ਕਰਾਈ, ਨਾਲ ਇਲੈਕਸ਼ਨਾਂ ਦੇ ਵਿੱਚ ਵੀ ਲੱਗੇ ਰਹੇ। ਹਰਜੋਤ ਬੈਂਸ ਸਾਡੇ ਤਕਨੀਕੀ ਸਿੱਖਿਆ ਮੰਤਰੀ ਨੇ, ਇਹਨਾਂ ਦੀ IT team ਦੇ ਵਿੱਚ ਵੀ ਅਸੀਂ ਕੰਮ ਕਰਿਆ ਜੀ।
ਮਤਲਬ ਸਾਨੂੰ ਸਾਡੇ ਤੋਂ ਹਰ ਤਰ੍ਹਾਂ ਦਾ ਇਹਨਾਂ ਨੇ ਕੰਮ ਲਿਆ ਜੀ, ਪਰ ਜਦੋਂ ਸਾਡੀਆਂ ਮੰਗਾਂ ਦੀ ਵਾਰੀ ਆਉਂਦੀ ਹੈ ਜੀ, ਸਾਡੇ ਲੱਤ ਮਾਰ ਕੇ ਭਜਾ ਦਿੰਦੇ ਨੇ ਜੀ, ਲਾਰੇ ਲਾਈ ਜਾਂਦੇ ਨੇ। 3.75 ਸਾਲਾਂ ਤੋਂ ਸਾਨੂੰ ਲਾਰੇ ਲੱਗ ਰਹੇ ਨੇ। ਅਸੀਂ ਬੈਂਸ ਸਾਹਿਬ ਨੂੰ ਘੱਟੋ ਘੱਟ 10-15 ਵਾਰੀ ਮਿਲ ਲਏ। ਚੀਮਾ ਸਾਹਿਬ ਸਾਡੀ ਇੱਕ ਫਾਈਲ ਦੱਬੀ ਬੈਠੇ ਨੇ ਜੀ 2024 ਤੋਂ, ਨਵੰਬਰ 24 ਤੋਂ 15 ਮੀਟਿੰਗਾਂ ਹੋ ਗਈਆਂ ਜੀ ਚੀਮਾ ਸਾਹਿਬ ਨਾਲ। ਸਾਡੇ ਡਿਪਾਰਟਮੈਂਟ ਦੇ ਅਫਸਰ ਫਾਈਲਾਂ ਚੱਕ ਕੇ ਜਾਂਦੇ ਨੇ ਜੀ, ਖਾਲੀ ਹੱਥ ਮੁੜੇ ਆਉਂਦੇ ਨੇ। ਹੁਣ ਕੀ ਕਰੀਏ ਸਰ, ਜੇ ਕੋਈ ਸੁਣ ਕੇ ਰਾਜੀ?
ਕੀ ਦਲੀਲ ਕੀ ਦਿੰਦੇ ਨੇ ਉਹ?
ਦਲੀਲ ਕੋਈ ਵੀ ਨਹੀਂ ਸਰ, ਉਹ ਮੰਨਦੇ ਨੇ ਜੀ ਮੀਟਿੰਗ ਦੇ ਵਿੱਚ ਵੀ ਸਾਡੇ ਤੋਂ ਦੇਰੀ ਹੋਈ ਆ, ਅਸੀਂ ਇਹ ਗੱਲ ਮੰਨਦੇ ਹਾਂ, ਤੁਹਾਡਾ ਕੰਮ ਪਹਿਲਾਂ ਹੋ ਜਾਣਾ ਚਾਹੀਦਾ ਸੀ, ਬਟ ਸਰ ਕਰਦੇ ਹੈ ਨਹੀਂ ਇਹ।
ਤੁਹਾਨੂੰ ਐਂ ਤਾਂ ਨੀ ਲੱਗਦਾ ਵੀ 27 ਤੱਕ ਲਮਕਾਉਣਗੇ, ਫਿਰ ਮੁਲਾਜ਼ਮਾਂ ਦੀਆਂ ਵੋਟਾਂ ਮੰਗਣਗੇ, ਫਿਰ ਕਹਿਣਗੇ ਵੀ ਵੋਟਾਂ ਪਾਓ ਤੇ ਫਿਰ ਆਪਾਂ ਤੁਹਾਨੂੰ ਪੱਕੇ ਕਰਾਂਗੇ?
ਨਹੀਂ ਸਰ, ਬਿਲਕੁਲ ਕਲੀਅਰ ਕੱਟ ਕਹਿਣਾ ਚਾਹੁੰਦੇ ਆ ਜੀ ਵੀ 27 ਤੱਕ ਜੇ ਉਹ ਲਮਕਾਉਣਗੇ ਜੀ, ਫਿਰ ਉਹ ਜ਼ਿੰਦਗੀ ਭਰ ਆਪ ਵੀ ਲਮਕਣਗੇ, ਜੋ ਰਿਐਲਿਟੀ ਹੈ ਜੀ। ਇਸ ਵਾਰ ਪੰਜਾਬ ਦਾ ਸਮੁੱਚਾ ਮੁਲਾਜ਼ਮ ਆ, ਚਾਹੇ ਕੱਚਾ ਮੁਲਾਜ਼ਮ ਆ ਚਾਹੇ ਪੱਕਾ ਮੁਲਾਜ਼ਮ ਆ, ਉਹ ਵੀ ਲਮਕਾਉਣ ਦਾ ਮਨ ਬਣਾ ਚੁੱਕਿਆ ਜੀ।
ਮੁਲਾਜ਼ਮ ਆਗੂਆਂ ਦੇ ਆਪ ਤੇ ਵੀ ਦੋਸ਼ ਆਉਂਦੇ ਰਹੇ ਵੀ ਉਹ ਲੜੇ ਨਹੀਂ ਉਵੇਂ ਜਿਵੇਂ ਲੜਾਈ ਦਿੱਤੀ ਜਾਣੀ ਚਾਹੀਦੀ ਸੀ, ਖਿੰਡੇ ਪੁੰਡੇ ਰਹੇ। ਹੁਣ ਵੀ ਉਵੇਂ ਆ ਵੀ ਆਪਦੀਆਂ ਮੰਗਾਂ ਲਈ, ਟੀਏਡੀਏ ਲਈ ਲੜਦੇ, ਜਿਹੜੀਆਂ ਅਸਲੀ ਨੀਤੀਆਂ ਨੇ ਸਰਕਾਰ ਦੀਆਂ ਵੀ ਸਾਰੇ ਮਹਿਕਮੇ ਪ੍ਰਾਈਵੇਟ ਕਰਤੇ ਸਰਕਾਰਾਂ ਨੇ, ਜਿਹੜੀ ਮਰਜ਼ੀ ABCD ਹੋਵੇ, ਉਹਨਾਂ ਖਿਲਾਫ ਲੜੇ ਨਹੀਂ ਮੁਲਾਜ਼ਮ।
ਸਰ ਇਹ ਜਿਵੇਂ ਨਾ ਕਹਿੰਦੇ ਸੀ ਗੋਰੇ ਅੰਗਰੇਜ਼ ਚਲੇ ਗਏ ਤੇ ਕਾਲੇ ਅੰਗਰੇਜ਼ ਆ ਗਏ, ਇਹ ਉਹ ਫੁੱਟ ਪਾਓ ਤੇ ਰਾਜ ਕਰੋ ਦੀ ਨੀਤੀ ਪਹਿਲਾਂ ਵੀ ਚੱਲਦੀ ਰਹੀ ਹੈ ਆਜ਼ਾਦੀ ਤੋਂ ਪਹਿਲਾਂ, ਹੁਣ ਵੀ ਚੱਲਦੀ ਆ। ਕਿਸੇ ਟਾਈਮ ਜਥੇਬੰਦੀਆਂ ਹੁੰਦੀਆਂ ਸੀ ਜੀ, ਜੁਆਇੰਟਲੀ ਲੜਦੀਆਂ ਹੁੰਦੀਆਂ ਸੀ, ਇੱਕ ਨਾਅਰੇ ਤੇ ਲੜਦੀਆਂ ਹੁੰਦੀਆਂ ਸੀ। ਹੁਣ ਸਰ ਇਹਨਾਂ ਨੇ ਗਰੁੱਪ ਬਣਾਤੇ ਜੀ, ਹਰ ਇੱਕ ਟੀਚਰਾਂ ਦੇ ਵਿੱਚ ਗਰੁੱਪ ਬਣਾਤੇ, ਹਰ ਇੱਕ ਯੂਨੀਅਨ ਦੇ ਗਰੁੱਪ ਬਣ ਗਏ ਜੀ। ਜਦੋਂ ਛੋਟੇ ਛੋਟੇ ਗਰੁੱਪ ਬਣ ਗਏ ਜੀ, ਕਿਤੇ ਤਾਂ ਉਹ 10,000 ਬੰਦੇ ਨੇ ਇਕੱਠਾ ਹੋ ਕੇ ਲੜਨਾ ਤੇ ਕਿਤੇ ਅੱਜ 5-500 ਬੰਦਾ ਲੜ ਰਿਹਾ ਜੀ। ਇਹ ਗਰੁੱਪਿਜ਼ਮ ਜਿਹੜਾ ਸਰਕਾਰਾਂ ਨੇ ਪੈਦਾ ਕਰਿਆ ਜੀ, ਸਰ ਸਾਡੇ ਲੋਕ ਪਿੱਛੇ ਲੱਗ ਗਏ ਜੀ, ਅਸੀਂ ਵੀ ਉਹਨਾਂ 'ਚ ਹੀ ਆਉਂਦੇ ਹਾਂ ਜੀ।
ਤੁਹਾਨੂੰ ਮਿਨੀਮਮ ਮੰਗਾਂ ਤੇ ਲੜਿਆ ਨਹੀਂ ਜਾਂਦਾ ਮੁਲਾਜ਼ਮਾਂ ਵੱਲੋਂ ਇਕੱਠੇ ਹੋ ਕੇ?
ਬਿਲਕੁਲ ਲੜਿਆ ਜਾ ਸਕਦਾ ਜੀ। ਅਸੀਂ ਤਾਂ ਹੁਣ ਵੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਆਹ ਸਮਾਂ ਹੈਗਾ ਜੀ, ਸਰਕਾਰ ਦੇ 7-8 ਮਹੀਨੇ ਰਹਿ ਗਏ ਜੀ, ਜੇ ਤੁਸੀਂ ਕੁਝ ਖੱਟਣਾ ਸਾਰੇ ਮੁਲਾਜ਼ਮ ਜਥੇਬੰਦੀਆਂ ਪਲੇਟਫਾਰਮ ਤੇ ਇਕੱਠੇ ਹੋ ਜਾਓ ਜੀ, ਇਕੱਠੇ ਹੋ ਕੇ ਲੜ ਲਓ।
ਆਸ ਲੱਗਦੀ ਹੈ ਵੀ ਇਕੱਠੇ ਹੋ ਕੇ ਲੜਿਆ ਜਾ ਸਕਦਾ?
ਆਸ ਲੱਗਦੀ ਹੈ ਜੀ, ਪਰ ਇਹਨਾਂ ਨੇ ਲੜ ਨਹੀਂ ਦੇਣਾ ਜੀ। ਸਰਕਾਰਾਂ ਦੇ ਜਿਹੜੀ ਰਾਜਨੀਤੀ ਬਹੁਤ ਗੰਦੀ ਹੈ ਜੀ, ਇਹ ਨਹੀਂ ਕਦੇ ਵੀ ਕਰਨ ਦੇਣਗੇ।
ਕੀ ਕਰਨਗੇ ਇਹ ਜਿਹਾ?
ਸਾਡੇ ਲੋਕ ਪਿੱਛੇ ਲੱਗ ਜਾਂਦੇ ਨੇ ਜੀ, ਕੀ ਕਰੀਏ ਜੀ। ਸਾਡੇ ਲੋਕਾਂ ਨੂੰ ਸਹੂਲਤਾਂ, ਸੁੱਖ ਸਹੂਲਤਾਂ ਜ਼ਿਆਦਾ ਦੇ ਦਿੰਦੇ ਨੇ ਜੀ ਵਿੱਚੋਂ ਕੱਢ ਕੇ। ਸਾਡੇ ਲੀਡਰ ਹੀ ਹੁੰਦੇ ਨੇ ਜੀ, ਲੀਡਰ ਹੀ ਹੁੰਦੇ ਨੇ, ਫੀਲਿੰਗ ਲੈ ਜਾਂਦੇ ਨੇ ਪ੍ਰਧਾਨਗੀ ਦੀ, ਕੀ ਕਰੀਏ ਸਰ, ਇਹ ਚੱਕਰ ਹੈ।
ਮਤਲਬ ਜਿਹੜੇ ਮੂਹਰੇ ਲੱਗੇ ਹੋਣਗੇ ਚਾਰ ਕੁ ਬੰਦੇ। ਅੱਛਾ, ਹੁਣ ਧਰਨਾ ਚੱਲ ਰਿਹਾ ਜੀ, ਕਿਤੇ ਕੋਈ ਮੰਗ ਪੱਤਰ ਦਿੱਤਾ ਕਿਸੇ ਹੁਣ ਪ੍ਰਸ਼ਾਸਨਿਕ ਅਧਿਕਾਰੀ ਨੂੰ, ਜਾਂ ਹੁਣ ਧਰਨਾ ਚੱਲ ਰਿਹਾ ਜਾਂ ਖਤਮ ਕਰਤਾ ਧਰਨਾ?
ਧਰਨੇ ਦੀ ਗੱਲ ਸਰ, ਅਸੀਂ ਪੰਜਾਬ ਦਾ ਕੋਈ MLA ਨਹੀਂ ਛੱਡਿਆ ਜੀ, ਕੋਈ ਮਿਨਿਸਟਰ ਨਹੀਂ ਛੱਡਿਆ ਜਿਹਨੂੰ ਮੰਗ ਪੱਤਰ ਨਾ ਦਿੱਤਾ ਹੋਵੇ। ਇੱਧਰ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ ਉਹਨਾਂ ਨੂੰ ਵੀ ਮੰਗ ਪੱਤਰ ਦਿੱਤੇ ਜੀ, ਸਾਰੇ MLA ਸਾਹਿਬਾਨਾਂ ਦੇ ਤੇ ਸਾਰੇ ਮੰਤਰੀਆਂ ਦੇ ਤੇ ਜੀ। ਬੈਂਸ ਸਾਹਿਬ ਨਾਲ 10-15 ਮੀਟਿੰਗ ਹੋ ਗਈਆਂ, ਚੀਮਾ ਸਾਹਿਬ ਨਾਲ ਮੀਟਿੰਗ ਹੋ ਗਈਆਂ ਜੀ। ਤੇ ਸਰ ਅਸੀਂ ਤਾਂ ਮੰਗ ਪੱਤਰ ਦੇ ਦੇ ਕੇ ਥੱਕ ਗਏ ਜੀ। ਅਸੀਂ ਤਾਂ ਮੰਨ ਕੇ ਚੱਲੋ ਵੀ ਅਸੀਂ ਵੀ 2-3 ਹਜ਼ਾਰ ਪੇਜ ਤਾਂ ਮੰਗ ਪੱਤਰਾਂ ਦਾ ਦੇਤਾ ਜੀ। ਹੁਣ ਸਾਡਾ ਧਰਨਾ ਤਕਨੀਕੀ ਸਿੱਖਿਆ ਵਿਭਾਗ ਦੇ ਉੱਤੇ ਦਫ਼ਤਰ ਮੂਹਰੇ ਪੱਕਾ ਮੋਰਚਾ ਲਾਇਆ ਹੋਇਆ ਜੀ। ਇਹ ਅਣਮਿੱਥੇ ਸਮੇਂ ਲਈ ਆ। ਸੰਸਥਾਵਾਂ ਦਾ ਕੰਮ ਅਸੀਂ ਬਿਲਕੁਲ ਠੱਪ ਕਰ ਚੁੱਕੇ ਹਾਂ ਜੀ। ਸੰਸਥਾਵਾਂ ਓਨਾ ਚਿਰ ਅਸੀਂ ਸੰਸਥਾਵਾਂ 'ਚ ਨਹੀਂ ਜਾਵਾਂਗੇ ਜਿੰਨਾ ਚਿਰ ਸਾਡਾ ਕੋਈ ਸਰਕਾਰ ਪੱਕਾ ਹੱਲ ਨਹੀਂ ਕਰਦੀ। ਤੇ ਉੱਥੇ ਬੱਚਿਆਂ ਦੀ ਟ੍ਰੇਨਿੰਗ ਪ੍ਰਭਾਵਿਤ ਹੋ ਰਹੀ ਹੈ ਜੀ, ਬਿਨਾਂ ਇੰਸਟਰਕਟਰਾਂ ਤੋਂ ਬੱਚੇ ਆ ਰਹੇ ਨੇ ਜੀ, ਡੇਲੀ ਸਵੇਰੇ ਆ ਜਾਂਦੇ ਨੇ, ਸ਼ਾਮ ਨੂੰ ਉੱਠ ਕੇ ਵਗ ਜਾਂਦੇ ਨੇ ਜੀ। ਉਹ ਜਿਹੜੀ ਟ੍ਰੇਨਿੰਗ ਪ੍ਰਭਾਵਿਤ ਹੋ ਰਹੀ ਹੈ ਜੀ, ਉਹਦੀ ਵੀ ਮੁੱਖ ਦੋਸ਼ੀ ਸਰਕਾਰ ਆ। ਜੇ ਸਰਕਾਰ ਸਾਡੀਆਂ ਮੰਗਾਂ ਹੱਲ ਕਰੇ ਜੀ, ਅਸੀਂ ਉੱਥੇ ਜਾ ਕੇ ਬੱਚਿਆਂ ਨੂੰ ਟ੍ਰੇਨਿੰਗ ਦਈਏ ਜੀ, ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਜੀ।
ਸ਼ੁਕਰੀਆ ਜੀ।
Thank you sir.
ਮੇਰੇ ਨਾਲ ਸਨ ਮੁਲਾਜ਼ਮ ਆਗੂ, ਸਰਕਾਰੀ ਤਕਨੀਕੀ ਸਿੱਖਿਆ ਦੇ ਨਾਲ ਜੁੜੇ ਹੋਏ ਜਿਹੜੇ ਇੰਸਟ੍ਰਕਟਰ ਨੇ, ਉਹ ਲਗਾਤਾਰ ਸੰਘਰਸ਼ ਕਰ ਰਹੇ ਨੇ ਸਰਕਾਰ ਦੇ ਖਿਲਾਫ। ਉਹਨਾਂ ਦੀਆਂ ਆਪਣੀਆਂ ਮੰਗਾਂ ਨੇ, ਹਜੇ ਤੱਕ ਉਹਨਾਂ ਨੂੰ ਬੇਸਿਕ ਪੇ ਵੀ ਨਹੀਂ ਮਿਲਦੀ, ਲਗਾਤਾਰ ਉਹ ਸੰਘਰਸ਼ ਕਰ ਰਹੇ ਨੇ, ਉਹਨਾਂ ਦੀਆਂ ਫਾਈਲਾਂ ਰੱਖੀਆਂ ਹੋਈਆਂ ਨੇ। ਇਹ ਮੰਨ ਰਹੇ ਨੇ ਜਿਹੜੇ ਮਿਨਿਸਟਰ ਨੇ ਕਿ ਉਹਨਾਂ ਦੀਆਂ ਮੰਗਾਂ ਜਾਇਜ਼ ਨੇ, ਪਰ ਮੰਨੀਆਂ ਕਿਉਂ ਨਹੀਂ ਜਾ ਰਹੀਆਂ, ਇਹ ਹੁਣ ਦੇਖਣਾ ਹੋਊਗਾ ਸਰਕਾਰ ਕਦੋਂ ਉਹਨਾਂ ਦੀਆਂ ਮੰਗਾਂ ਮੰਨਦੀ ਆ। ਪਰ ਉਹਨਾਂ ਦਾ ਇਹ ਵੀ ਦਾਅਵਾ ਕਿ ਜੇ 27 ਤੱਕ ਇਦਾਂ ਹੀ ਲਮਕਾਇਆ ਤਾਂ 27 ਤੋਂ ਬਾਅਦ ਇਹ ਸਰਕਾਰ ਵੀ ਲਮਕੂਗੀ, ਇਹ ਵੀ ਲੋਕ ਜਿਹੜੇ ਸੱਤਾ ਦਾ ਅੱਜ ਆਨੰਦ ਮਾਣ ਰਹੇ ਨੇ ਸੱਤਾ ਤੋਂ ਬਾਹਰ ਹੋਣਗੇ, ਕਿਉਂਕਿ ਇਹੀ ਮੁਲਾਜ਼ਮ ਵਰਗ ਸੀ ਜਿਹਨੇ ਵੱਡੇ ਰੂਪ ਦੇ ਵਿੱਚ ਸਪੋਰਟ ਕੀਤੀ ਸੀ। ਜੋ ਪਿੱਛੇ ਹਟਦਾ ਤਾਂ ਸਰਕਾਰ ਨੂੰ ਜ਼ਰੂਰ ਮੂੰਹ ਦੀ ਖਾਣੀ ਪੈ ਸਕਦੀ ਆ। ਕੈਮਰਾ ਪਰਸਨ ਰਮਨ ਦੇ ਨਾਲ ਚੰਡੀਗੜ੍ਹ ਤੋਂ ਮੈਂ Mohan Singh Aulakh, ਧੰਨਵਾਦ।